ਐਡੀਟਰ ਸਾਹਿਬ, ਜ਼ਰਾ ਚੰਗੀ ਤਰ੍ਹਾਂ ਜ਼ੂਮ ਕਰਕੇ ਵਿਖਾਇਓ ਇਸ ਵੱਡੇ ਬਦਮਾਸ਼ ਨੂੰ, ਜਿਸ ਨੂੰ ਸ਼ਾਇਦ ਆਪਣੇ ਵੱਡੇ ਡੌਲਿਆਂ ਦਾ ਬਾਹਲਾ ਜ਼ਿਆਦਾ ਹੀ ਹੰਕਾਰ ਹੋਇਆ ਲੱਗਦਾ ਹੈ, ਜਿਸ ਨੇ ਆਪਣੇ ਤੋਂ ਘੱਟ ਸਰੀਰ ਤੇ ਸ਼ਾਇਦ ਘੱਟ ਉਮਰ ਵਾਲੇ ਇਸ ਨੌਜਵਾਨ ਤੇ ਹੱਥ ਚੁੱਕਣ ਤੋਂ ਪਹਿਲਾਂ ਇੱਕ ਵਾਰ ਵੀ ਨਹੀਂ ਸੋਚਿਆ। ਇੱਥੋਂ ਤੱਕ ਕਿ ਉਸ ਦੀ ਦਸਤਾਰ ਤੱਕ ਲਾਹ ਦਿੱਤੀ। ਨਾਲ ਹੀ ਜ਼ਰਾ ਇਹਨਾਂ ਬਾਕੀ ਜਿੰਮ ਦੇ ਸ਼ੌਕੀਨਾਂ ਨੂੰ ਵੀ ਵਿਖਾਓ, ਜੋ ਨਾ ਸਿਰਫ ਇਸ ਸਭ ਦਾ ਤਮਾਸ਼ਾ ਵੇਖਦੇ ਰਹੇ, ਬਲਕਿ ਬਾਅਦ 'ਚ ਮੁੜ ਆਪੋ ਆਪਣੇ ਸਰੀਰ ਬਣਾਉਣ 'ਚ ਲੱਗ ਗਏ, ਜਿਵੇਂ ਕਿ ਕੁਝ ਹੋਇਆ ਹੀ ਨਹੀਂ ਹੋਵੇ। ਇਹ ਸਭ ਕੁਝ ਹੋਇਆ ਹੈ Ludhiana ਦੇ ਇੱਕ ਪੌਸ਼ ਇਲਾਕੇ ਦੇ ਜਿਮ 'ਚ, ਜਿੱਥੇ ਇੱਕ ਸਿੱਖ ਨੌਜਵਾਨ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਉਸ ਦੀ ਦਸਤਾਰ ਦੀ ਬੇਅਦਬੀ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਵੱਡੇ ਬਦਮਾਸ਼ ਨੂੰ ਬਸ ਇਸ ਗੱਲ ਤੇ ਗੁੱਸਾ ਆਇਆ ਕਿ ਜਿਸ ਟੇਬਲ ਦਾ ਉਸਨੇ ਇਸਤੇਮਾਲ ਕਰਨਾ ਸੀ, ਉਸੇ ਦਾ ਇਹ ਨੌਜਵਾਨ ਵੀ ਇਸਤੇਮਾਲ ਕਰ ਰਿਹਾ ਸੀ। ਇਸ ਨੂੰ ਲੈ ਕੇ ਦੋਵਾਂ 'ਚ ਬਹਿਸ ਹੋਈ ਤੇ ਇਸ ਵੱਡੇ ਵੈਲੀ ਨੂੰ ਲੱਗਦਾ ਹੈ ਕਿ ਕੀ ਫਾਇਦਾ ਬਾਡੀ ਬਣਾਉਣ ਦਾ, ਜੇ ਆਪਣੇ ਤੋਂ ਹਲਕੀ ਉਮਰ ਤੇ ਕਮਜ਼ੋਰ ਨੌਜਵਾਨ ਤੇ ਜ਼ੋਰ ਨਾ ਅਜ਼ਮਾਇਆ।
ਸਵੇਰੇ ਮੈਂ ਜਿੰਮ ਲਗਾ ਰਿਹਾ ਸੀਗਾ ਅੱਠ ਸਾਢੇ ਅੱਠ ਵਜੇ ਦੇ ਕਰੀਬ ਅਤੇ ਇਹ ਮੇਰੇ ਕੋਲ ਆਇਆ ਗੌਰਵ ਸਚਦੇਵਾ। ਇਹ ਮੈਨੂੰ ਕਹਿੰਦਾ ਕਿੰਨਾ ਟਾਈਮ ਲੱਗਣਾ? ਮੈਂ ਕਿਹਾ ਭਾਜੀ ਇੱਕ ਦੋ ਮਿੰਟ ਲੱਗਣੇ ਆ। ਉਸ ਤੋਂ ਬਾਅਦ ਇਹਨੇ ਹੱਥੋਂ ਪਾਈ ਸ਼ੁਰੂ ਕਰਤੀ, ਮੇਰੀ ਪੱਗ ਉਤਾਰਤੀ।
ਤੇ ਲੱਗਦਾ ਅ, ਦਸਤਾਰ ਦੀ ਬੇਅਦਬੀ ਕੀਤੀ।
ਬਿਲਕੁਲ ਬੇਅਦਬੀ ਕੀਤੀ ਜੀ, ਦਸਤਾਰ ਮੇਰੀ ਥੱਲੇ ਡਿੱਗੀ, ਤੁਸੀਂ ਵੀਡੀਓ ਚੈੱਕ ਕਰੋ। ਮੰਗ ਇਹ ਇਨਸਾਫ ਚਾਹੀਦਾ, ਬਣਦੀ ਕਾਰਵਾਈ ਕੀਤੀ ਜਾਵੇ।
ਇਸ ਪੂਰੇ ਮਾਮਲੇ ਨਾਲ ਜੁੜੀਆਂ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਉਹਨਾਂ ਨੂੰ ਵੇਖ ਕੇ ਜਾਪ ਰਿਹਾ ਹੈ ਕਿ ਜਿਵੇਂ ਇਹ ਵੱਡਾ ਬਾਡੀ ਬਿਲਡਰ ਪਹਿਲਾਂ ਤੋਂ ਹੀ ਧਾਰੀ ਬੈਠਾ ਹੋਵੇ ਕਿ ਇਸ ਨੌਜਵਾਨ ਤੇ ਹੱਥ ਚੁੱਕਣਾ ਹੈ। ਫਿਲਹਾਲ ਪੀੜਤ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਤੇ ਨਾਲ ਹੀ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਕਾਰਵਾਈ ਨਾ ਹੋਈ ਤਾਂ ਕਮਿਸ਼ਨਰ ਦਫ਼ਤਰ ਦਾ ਘਿਰਾਓ ਕੀਤਾ ਜਾਏਗਾ।
ਕਿਸੇ ਦੀ ਪੱਗ ਪੈਰਾਂ 'ਚ ਰੋਲਣਾ ਬਹੁਤ ਵੱਡੀ ਗੱਲ ਹੁੰਦੀ ਹੈ। ਮੈਨੂੰ ਜਦ ਇਹ ਗੱਲ ਦਾ ਪਤਾ ਲੱਗਿਆ ਤੇ ਮੈਂ ਪਹੁੰਚਿਆ। ਫਿਰ ਮੈਂ ਪਹੁੰਚ ਕੇ ਗੱਲਬਾਤ ਕੀਤੀ, ਐਸਐਚਓ ਸਾਹਿਬ ਨੂੰ ਮਿਲਿਆ। ਐਸਐਚਓ ਸਾਹਿਬ ਮੈਨੂੰ ਕਹਿੰਦੇ ਕਿ ਭਾਈ ਤੁਸੀਂ ਆਪਣੇ ਬਿਆਨ ਦਿਓ। ਅਸੀਂ ਬਿਆਨ ਦਿੱਤੇ ਹੈ। ਜੇ ਸਾਡੇ ਜੋ ਜੈਨੂਅਨ ਅਫੈਂਸ ਨਹੀਂ ਲਾਵਾਂਗੇ,
ਅਗਰ ਇਨਸਾਫ ਨਹੀਂ ਮਿਲਦਾ, ਅਗਲੀ ਰਣਨੀਤੀ ਕੀ ਤੁਹਾਡੀ?
ਅਗਲੀ ਰਣਨੀਤੀ ਸੀਪੀ ਦਫ਼ਤਰ ਦਾ ਘਿਰਾਵ ਕਰਾਂਗੇ ਜੀ।
ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਸ਼ਾਇਦ ਵਾਇਰਲ ਹੋ ਇਹ ਖਬਰ ਵੀ ਇਸ ਵੱਡੇ ਬਾਡੀ ਬਿਲਡਰ ਤੱਕ ਪਹੁੰਚ ਜਾਏ, ਜੋ ਸ਼ੀਸ਼ੇ ਮੂਹਰੇ ਖੜੇ ਆਪਣੇ ਬਾਈਸੈਪਸ ਤੇ ਸਰੀਰ ਵੇਖ ਆਪਣੀ ਪਿੱਠ ਥਾਪੜੇ ਕਿ ਵਾਹ, ਕਿਆ ਹੀ ਕਮਾਲ ਕੀਤਾ ਹੈ, ਮੈਨੂੰ ਤਾਂ ਇਸ ਕੰਮ ਲਈ ਮੈਡਲ ਮਿਲਣਾ ਚਾਹੀਦਾ ਹੈ, ਜੋ ਇੰਨੇ ਨਿੱਕੀ ਜਿਹੀ ਗੱਲ ਤੇ ਨੌਜਵਾਨ ਤੇ ਹੱਥ ਚੁੱਕ ਦਿੱਤਾ। ਖੈਰ, ਇਸ ਮਾਮਲੇ 'ਚ ਹੁਣ ਪੁਲਿਸ ਕੀ ਕਾਰਵਾਈ ਕਰਦੀ ਹੈ, ਵੇਖਣਾ ਹੋਏਗਾ। Ludhiana ਤੋਂ ਵਿਨੇ ਦੁਆ ਦੀ ਰਿਪੋਰਟ।